ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਤੇ ਕਮੈਂਟਾਂ 'ਚ ਲੋਕ ਬੜਾ ਕਰ ਰਹੇ ਆ ਗੱਲਬਾਤ, ਅਮਰੀਕ ਨਾਲ ਗੱਲ ਕਰੋ, ਅਮਰੀਕ ਨਾਲ ਗੱਲ ਕਰੋ, ਬੜਾ ਤੁਹਾਨੂੰ ਪਿਆਰ ਮਿਲਦਾ। ਇਹ ਤੁਹਾਡੀ ਮਿਹਨਤ ਆ। ਤੇ ਆ ਜਿਹੜੇ ਹੁਣ ਥੋੜੇ ਨਵੇਂ ਸ਼ਬਦ ਹੋਰ ਵੀ ਡਿਕਸ਼ਨਰੀ 'ਚ ਐਡ ਕੀਤੀ ਆ ਆਪਦੀ 'ਚ, ਇਹ ਕਿੱਥੋਂ ਕੱਢੇ?
ਵਧੀਆ, ਹੁਣ ਇਹ ਹੁੰਦਾ ਨਾ ਟਾਈਮ ਟਾਈਮ ਨਾਲ ਬੰਦਾ ਚੇਂਜ ਆ ਨਾ ਕਰੀ ਜਾਵੇ ਹਨਾ, ਥੋੜਾ ਜਿਹਾ ਜੋ ਲੋਕ ਚਾਹੁੰਦੇ ਆ ਉਹ ਆਪਾਂ ਦੇਈ ਆ ਜੀ ਹਨਾ ਲੋਕਾਂ ਨੂੰ, ਤੇ ਲੋਕਾਂ ਨੂੰ ਵਧੀਆ ਲੱਗਦਾ ਕਿਉਂਕਿ ਲੋਕਾਂ ਨੇ ਬਣਾਇਆ ਵਾ। ਜਿੱਦਾਂ ਇਹਨਾਂ ਨੇ ਮੂੰਹ ਪਰੇ ਨੂੰ ਕਰ ਲਿਆ ਤੇ ਆਪਾਂ ਆਪਦੇ ਆਪ ਹੀ ਥੱਲੇ ਡਿੱਗ ਪੈਣਾ ਹਨਾ, ਕਿਉਂਕਿ ਕਹਿੰਦੇ ਨੇ ਵੀ ਚੜਾਉਂਦੇ ਵੀ ਲੋਕ ਆ ਤੇ ਲਾਹੁੰਦੇ ਵੀ ਲੋਕ ਆ, ਪਰ ਆਪਾਂ ਕਹਿੰਦੇ ਵੀ ਰੱਬ ਨਹੀਂ ਵੇਖਿਆ ਆਪਾਂ, ਪਰ ਜੇ ਰੱਬ ਹੋਇਆ ਵੀ ਕਿਤੇ ਤੇ ਉਹ ਆਪਣਾ ਦਰਸ਼ਕਾਂ ਵਰਗਾ, ਆਪਣੇ ਲੋਕਾਂ ਵਰਗਾ ਹੀ ਹੋਵੇਗਾ ਨਾ। ਪਰਮਾਤਮਾ ਇਹਨਾਂ ਲੋਕਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਦੱਸਦੇ ਵੀ ਰਹਿੰਦੇ ਆ ਨਾ ਵੀ ਇੱਥੇ ਤੁਸੀਂ ਸਹੀ ਹੋ, ਇੱਥੇ ਗਲਤ ਹੋ, ਤੇ ਕਹਿੰਦੇ ਹੁੰਦੇ ਵੀ ਜਦੋਂ ਆਪਾਂ ਗਲਤੀ ਮੰਨ ਲੈਂਦੇ ਨਾ ਆਪਾਂ ਹੋਰ ਵੱਡੇ ਹੋ ਜਾਂਦੇ ਆ। ਜੇ ਆਪਾਂ ਕਹਿ ਦਈਏ ਨਹੀਂ ਜੀ ਇਹ ਤਾਂ ਮੈਂ ਕੀਤਾ ਨਹੀਂ ਜਾਂ ਮੈਂ ਕਰ ਹੀ ਨਹੀਂ ਸਕਦਾ, ਪਰ ਨਹੀਂ, ਮੈਂ ਕਹਿੰਦਾ ਜਿੱਥੇ ਅਸੀਂ ਗਲਤ ਆ ਉੱਥੇ ਗਲਤੀ ਮੰਨੋ, ਗਲਤੀ ਮੰਨਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਹਨਾ। ਬਾਕੀ ਸਿੱਖਣ ਦਾ ਅੰਤ ਤਾਂ ਹੈ ਹੀ ਨਹੀਂ, ਅਸੀਂ ਭੁੱਲਣ ਹਾਰੇ ਆ, ਇਹ ਬਖਸ਼ਣ ਹਾਰੇ ਆ।
ਤੇ ਹੁਣ ਆਪਾਂ ਜੇ ਗੱਲ ਕਰੀਏ ਇੰਡੀਆ ਦੇ ਫੈਡਰੇਸ਼ਨਾਂ ਦੇ ਮੈਚ ਵੀ ਬੋਲਦੇ ਆ ਪਿੰਡ ਪੱਧਰ ਦੇ, ਕਿਵੇਂ ਆ ਹੁਣ, ਕਿੰਨਾ ਕੁ ਫਰਕ ਲੱਗਿਆ ਤੁਹਾਨੂੰ ਵੀ ਮੈਚ ਹਜੇ ਵੀ ਉਹਨਾਂ ਨੇ ਰੇਜੀ ਹੁੰਦੇ ਜਾਂ ਟਾਈਮ ਨਾਲ ਹੁੰਦੇ ਆ?
ਜਿਹੜੇ ਜਿਹੜੇ ਫੈਡਰੇਸ਼ਨਾਂ ਦੇ ਮੈਚ ਆ ਨਾ, ਥੋੜਾ ਜਿਹਾ ਉਹਦੇ ਵਿੱਚ ਕਿਰਪਾ ਹੈ ਪ੍ਰਮਾਤਮਾ ਦੀ, ਹੁਣ ਥੋੜਾ ਜਿਹਾ ਚੇਂਜ ਆ ਗਿਆ ਨਾ, ਟਾਈਮ ਨਾਲ ਮੈਚ ਸ਼ੁਰੂ ਹੁੰਦੇ ਆ ਤੇ ਟਾਈਮ ਨਾਲ ਮੈਚ ਜਿਹੜੇ ਉਹ ਸਮਾਪਤ ਹੋ ਜਾਂਦੇ ਆ। ਪਰ ਜਿਹੜੇ ਪਿੰਡ ਪੱਧਰ ਦੇ ਮੈਚ ਆ ਉੱਥੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹਨੇਰਾ ਹੁੰਦਾ, ਕਿਤੇ ਨਾ ਕਿਤੇ। ਹੁਣ ਕਈ ਮੈਨੂੰ ਕਹਿ ਦੇਣਗੇ ਵੀ ਯਾਰ ਤੂੰ ਕਹਿ ਦਿਆ ਕਰ ਵੀ ਮੈਂ ਹਨੇਰੇ ਤੱਕ ਬੋਲਣਾ ਨਹੀਂ। ਮੇਰਾ ਵੀ ਜੀ ਚਾਹੁੰਦਾ ਹੁੰਦਾ ਵਾ ਵੀ ਮੈਂ ਟਾਈਮ ਨਾਲ ਮੈਚ ਬੋਲ ਕੇ ਮੈਂ ਟਾਈਮ ਨਾਲ ਘਰੇ ਜਾਵਾਂ। ਉੱਥੇ ਕਾਰਨ ਕੀ ਆ, ਬਾਅਦ ਚ ਇਹ ਡਰ ਲੱਗਦਾ ਰਹਿੰਦਾ ਯਾਰ ਕੋਈ ਕਮੇਟੀ ਦਾ ਕਿਤੇ ਕਹਿ ਦੇਵੇ, ਉਹ ਏਰੀਏ ਦੇ ਲੋਕ ਨਾ ਕਹਿ ਦੇਣ ਵੀ ਅਮਰੀਕ ਸਾਡਾ ਮੇਲਾ ਖਰਾਬ ਕਰ ਗਿਆ ਵਾ। ਇਸੇ ਕਰਕੇ ਮੇਰਾ ਵੀ ਦਿਲ ਤਾਂ ਕਰਦਾ ਹੁੰਦਾ ਵਾ ਜੇ ਪਿੰਡ ਪੱਧਰ ਦੇ ਮੈਚ ਅਸੀਂ ਬੋਲਦੇ ਆ ਵੀ ਟਾਈਮ ਨਾਲ ਮੈਚ ਸ਼ੁਰੂ ਕਰਕੇ ਟਾਈਮ ਨਾਲ ਸਮਾਪਤੀ ਕਰੀਏ, ਪਰ ਉਹ ਇਹ ਹੁੰਦਾ ਵਾ ਉਦੋਂ ਡਰਦੇ ਰਹੀਦਾ, ਇਹ ਕਰਕੇ ਡਰਦੇ ਰਹੀਦਾ ਯਾਰ ਵੀ ਕਿਤੇ ਕਮੇਟੀ ਨਾ ਇਹ ਕਿਤੇ ਕਹਿ ਦੇਵੇ, ਉਹ ਏਰੀਏ ਦੇ ਲੋਕ ਨਾ ਕਿਤੇ ਕੋਈ ਇਹ ਨਾ ਕਹਿ ਦੇਵੇ ਅਮਰੀਕ ਨੂੰ ਹੰਕਾਰ ਹੋ ਗਿਆ ਵਾ ਵੀ ਇਹ ਮੈਚ ਛੱਡ ਕੇ ਚਲਾ ਗਿਆ। ਬਾਈ ਇਹਨਾਂ ਚੀਜ਼ਾਂ ਨੂੰ ਲੈ ਕੇ ਬਸ ਉੱਥੇ ਬਈ ਮਜਬੂਰ ਹੋ ਕੇ ਹਨੇਰੇ ਤੱਕ ਕਈ ਵਾਰੀ ਬਹਿਣਾ ਪੈਂਦਾ।
ਹਾਂਜੀ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। Kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।